ਗੈਸਸ ਨੇ ਉਹ ਵਿਖਾਇਓ ਜੇ ਮਾੜਾ ਜਿਹਾ ਬੁਲਬੁਲੇ ਵਿਖਾਈ।
ਉਹ ਦੇਖੋ।
ਉਹ ਕੈਮੀਕਲ ਚਾਰ ਚੁਫੇਰੇ।
ਹਾਂਜੀ।
ਇਹ ਆ ਉਹ ਸਾਫ਼ ਪਾਣੀ ਜਿਹੜਾ ਸੀਚੇਵਾਲ ਜੀ ਕਹਿ ਰਹੇ ਕੁਰਸੀ ਤੇ ਬਹਿ ਕੇ ਕਿ ਹੁਣ ਵਧੀਆ ਹੋ ਗਿਆ।
31 ਮਾਰਚ ਦਿਨ ਜੁਮਾ 2025 ਦੀ ਵੀਡੀਓ ਆ ਭਾਈ। ਆਹ ਦਿਖਾਈ ਇਧਰੋਂ ਬੁੱਢਾ ਦਰਿਆ, ਬੁੱਢਾ ਨਾਲਾ ਬਣ ਗਿਆ। ਆ ਇਹਦੀ ਜ਼ਹਿਰ ਤੇ ਆ ਆ ਗਿਆ ਸਤਲੁਜ, ਆ ਕੇ ਪੈ ਗਿਆ। ਸੀਚੇਵਾਲ ਸਾਹਿਬ, ਜਿਹੜੇ ਆਪਾਂ ਨੂੰ ਬੜਾ ਦੁੱਖ ਲੱਗਾ ਵੀ ਸਰਕਾਰੀ ਸੰਤ ਕਿਉਂ ਕਹਿੰਦੇ ਆ, ਠੇਕੇਦਾਰ ਵਪਾਰੀ ਕਿਉਂ ਕਹਿੰਦੇ ਆ। ਠੇਕੇਦਾਰ ਵਪਾਰੀ ਤਾਂ ਕਿਹਾ ਗਿਆ ਤੁਹਾਨੂੰ ਸੰਤ ਸਾਹਿਬ। ਆਹ ਡਰਾਮਾ ਨਾ ਕਰੋ, ਅੱਖਾਂ 'ਚ ਘੱਟਾ ਨਾ ਪਾਓ ਲੋਕਾਂ ਦੇ। ਇੱਥੋਂ 7 ਕਿਲੋਮੀਟਰ ਦੂਰ ਆ ਪਿੰਡ ਭੂਖੜੀ ਦੇ ਵਿੱਚ ਤੁਸੀਂ ਜਾ ਕੇ ਕੁਰਸੀ ਡਾਹ ਕੇ ਬਹਿ ਗਏ।
ਲੁਧਿਆਣੇ ਤੋਂ ਜੀ।
ਆ ਇੱਥੇ ਆਓ, ਡਾਹੋ ਕੁਰਸੀ ਤੇ ਪੀਓ ਪਾਣੀ, ਧੋ ਮੂੰਹ ਆ ਕੇ।
ਆ ਵੇਖਿਓ ਜੇ ਮਾੜਾ।
ਸਾਫ਼ ਕਰਤਾ ਜੀ, ਦਰਿਆ ਸਾਫ਼ ਕਰਤਾ ਜੀ। ਕਿੱਥੇ ਗਈ ਕਾਲੇ ਮੋਰਚੇ ਦੀ ਟੀਮ?
ਇੱਕ ਹੋਰ ਲੱਖੇ।
ਕਿਵੇਂ ਗੈਸਾਂ ਕੈਮੀਕਲ ਉਬਲਦੇ ਆ ਵਿੱਚੋਂ।
ਲੱਖੇ, ਆਪਾਂ ਇਹਦਾ ਨਾਂ ਹੁਣ ਲੈਣਾ ਛੱਡੀਏ।
ਵੀ ਇਹ ਲੋਕਾਂ ਨੂੰ ਗੁੰਮਰਾਹ ਕਰਕੇ ਉਹਨਾਂ ਇਲੈਕਟ੍ਰੋਪਲੇਟਿੰਗ ਜਿਹੜੀਆਂ ਇੰਡਸਟਰੀਆਂ ਨੇ, ਡਾਈਂਗ ਇੰਡਸਟਰੀਆਂ ਨੇ, ਉਹਨਾਂ ਨੂੰ ਬਚਾਉਣ ਲਈ ਇਹ ਸਰਕਾਰ ਨਾਲ ਰਲ ਕੇ ਡਰਾਮੇ ਕਰ ਰਿਹਾ। ਤਾਂ ਆਪਾਂ ਕਹਿੰਦੇ ਵੀ ਇਹ ਸਰਕਾਰੀ ਹੈ। ਇਹ ਕਹਿੰਦੇ ਪਦਮ ਸ਼੍ਰੀ ਮਿਲਿਆ। ਪਦਮ ਸ਼੍ਰੀ ਮਿਲਦਾ ਜਿਹੜੇ ਸਰਕਾਰਾਂ ਦੇ ਬੰਦੇ ਹੁੰਦੇ ਆ। ਪਦਮ ਸ਼੍ਰੀ ਮਿਲਦਾ ਜਿਹੜੇ ਸਰਕਾਰਾਂ ਲਈ ਕੰਮ ਕਰਦੇ ਆ, ਲੋਕਾਂ ਲਈ ਕਰਨ ਵਾਲੇ, ਆਪਣੀ ਕੌਮ ਲਈ, ਧਰਤੀ, ਹਵਾਵਾਂ, ਪਾਣੀਆਂ ਲਈ ਕੰਮ ਕਰਨ ਵਾਲਿਆਂ ਨੂੰ ਪਦਮ ਸ਼੍ਰੀ ਅਵਾਰਡ ਰਵਾਰਡ ਨਹੀਂ ਮਿਲਦੇ। ਜੇਲ੍ਹਾਂ ਮਿਲਦੀਆਂ, ਕਾਲ ਕੋਠੜੀਆਂ ਮਿਲਦੀਆਂ, ਫਾਂਸੀਆਂ ਮਿਲਦੀਆਂ, ਗੋਲੀਆਂ ਮਿਲਦੀਆਂ, ਟੈਗ ਲਾਏ ਨੇ ਮੱਥੇ ਤੇ ਉਹਨਾਂ ਦੇ।
ਤੁਸੀਂ ਐਸੇ ਪਿੰਡ ਦੇ ਹੋ ਤੁਸੀਂ?
ਹਾਂਜੀ।
ਵਲੀਪੁਰ ਤੋਂ?
ਨਹੀਂ, ਨਾਲ ਦਾ ਪਿੰਡ ਆ ਇੱਥੇ ਮਾਣੀ।
ਆ ਪਾਣੀ ਕਿਤੇ ਸਾਫ਼ ਹੋਇਆ? ਵਿਖਾ ਦਿਓ ਇਹਨਾਂ ਨੂੰ, ਪਾਣੀ ਕਿਤੇ ਸਾਫ਼ ਹੋਇਆ ਤੁਹਾਡਾ ਇਹ?
ਨਹੀਂ।
ਐਂ ਹੀ ਹੈ।
ਖਰਾਬ ਹੀ।
ਕਿੰਨੇ ਕੁ ਬੰਦੇ ਬਿਮਾਰ ਆ ਤੁਹਾਡੇ ਪਿੰਡ ਦੇ?
ਸਾਡੇ ਪਿੰਡ 'ਚ ਹੋਣਗੇ ਜੀ 8-10 ਬੰਦੇ ਤਾਂ ਕਾਲੇ ਪੀਲੀਏ ਵਾਲੇ।
ਅੱਛਾ, ਇੱਕ ਦੱਸਿਓ ਜੇ ਤੁਹਾਡੇ ਸੀਚੇਵਾਲਾਂ ਦਾ ਅਸੀਂ ਸਾਫ਼ ਕਰਤਾ ਪਾਣੀ।
ਨਹੀਂ ਜੀ, ਇੱਥੇ ਤਾਂ ਕੋਈ ਆਇਆ ਹੀ ਨਹੀਂ।
ਸੀਚੇਵਾਲ ਸਾਹਿਬ ਦਾ ਪਿੱਛੇ ਪਿੱਛੇ ਪਤਾ ਨਹੀਂ ਕਿਹੜੇ ਥਾਂ ਜਾ ਕੇ। ਅਸੀਂ ਚੈਲੰਜ ਕਰਦੇ ਸੀਚੇਵਾਲ ਸਾਹਿਬ, ਤੁਸੀਂ ਕਿਹਾ ਸੀ ਨਾ ਕਿ ਅਸੀਂ ਬੇਈ ਦਾ ਚੈਲੰਜ ਲਿਆ, ਸਾਫ਼ ਕਰਤੀ, ਬੁੱਢੇ ਦਰਿਆ ਦਾ ਚੈਲੰਜ ਲਿਆ, ਅਸੀਂ ਚੈਲੰਜ ਕਰਦੇ ਹਾਂ, ਆਓ ਬੁੱਢਾ ਦਰਿਆ ਹੈ, ਇੱਥੇ ਇੱਕ ਵੀਡੀਓ ਆ ਕੇ ਪਾਓ, ਇੱਥੇ ਬੈਠੋ ਕੁਰਸੀ ਡਾਹ ਕੇ।
ਵਲੀਪੁਰ।
ਡਰਾਮਾ ਨਾ ਕਰੋ। ਵਲੀਪੁਰ ਪਿੰਡ ਆ, ਜਿੱਥੋਂ ਆਹ ਪਤਾ ਨਹੀਂ 12 ਕਰੋੜ ਲੀਟਰ ਪਾਣੀ ਜਿਸਕੀ 12 ਕਰੋੜ ਲੀਟਰ ਪਾਣੀ ਜ਼ਹਿਰ ਕੈਮੀਕਲ ਵਾਲਾ, ਜਿਹੜਾ ਕੱਲੀਆਂ ਡਾਈਂਗ ਇੰਡਸਟਰੀਆਂ ਦਾ।
ਵਲੀਪੁਰ ਪਿੰਡ। ਹਰ ਕੱਲਾ ਡਾਈਂਗ ਡਾਈਂਗ ਦਾ ਟੋਟਲ ਤਾਂ ਮੈਨੂੰ ਲੱਗਦਾ 50 ਕਰੋੜ ਲੀਟਰ ਹੋਊਗਾ ਨਾ। 50 ਕਰੋੜ ਲੀਟਰ ਪਾਣੀ ਹਰ ਰੋਜ਼ ਬੁੱਢੇ ਨਾਲੇ ਰਾਹੀਂ ਸਤਲੁਜ ਚ ਪੈਂਦਾ।
ਧੋਖਾ ਨਾ ਦਿਓ ਲੋਕਾਂ ਨੂੰ। ਤੁਸੀਂ ਗੱਲ ਕਰਦੇ ਗੁਰੂਆਂ ਦੀ, ਗੁਰਬਾਣੀ ਦੀ, ਤਾਂ ਗੁਰਬਾਣੀ ਦਾ ਕਹਿੰਦਾ ਪਵਨ ਗੁਰੂ ਪਾਣੀ ਪਿਤਾ। ਤੁਸੀਂ ਵੀ ਕਹਿੰਦੇ ਪਾਣੀ ਬਚਾਉਣ ਤੁਰੇ ਆ, ਹਵਾ ਬਚਾਉਣ ਤੁਰੇ ਆ, ਧਰਤੀ ਬਚਾਉਣ ਤੁਰੇ ਆ, ਪਰ ਕੁਰਸੀ ਮਿਲਦੇ ਹੀ ਆਪਣੇ ਆਪ ਨੂੰ ਬਚਾਉਣਾ ਸ਼ੁਰੂ ਕਰਤਾ ਤੇ ਜਿਹਨੇ ਕੁਰਸੀ ਦਿੱਤੀ ਉਹਨਾਂ ਨੂੰ ਬਚਾਉਣ ਲਈ ਲੱਗੇ ਹੋਏ ਆ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ ON SKY TV ਦੇ ਨਾਲ।